ਪਿਆਰੇ ਬੱਚਿਓ, ਸਤਿ ਸ਼੍ਰੀ ਅਕਾਲ। ਤੁਸੀਂ ਸਭ ਦਾ ਸਵਾਗਤ ਕਰਦਾ ਹਾਂ ਅੱਜ ਦੀ ਵੀਡੀਓ ਵਿੱਚ। ਅੱਜ ਮੈਂ ਤੁਸੀਂ ਸਭ ਨੂੰ ਕਰਾਉਣ ਜਾ ਰਿਹਾ ਹਾਂ ਇਹ Letter ਯਾਨੀ ਪੱਤਰ, ਕਿਸੇ ਪ੍ਰਕਾਸ਼ਕ ਨੂੰ ਕਿਤਾਬਾਂ ਦੀ ਸੂਚੀ ਭੇਜ ਕੇ ਡਾਕ ਰਾਹੀਂ ਕਿਤਾਬਾਂ ਮੰਗਵਾਉਣ ਲਈ ਪੱਤਰ। ਤਾਂ ਇਸ ਦੇ ਵਿੱਚ ਕੀ ਕਰਨਾ ਹੈ ਕਿ ਜੋ ਬੁੱਕਸ ਹੁੰਦੀਆਂ ਹਨ, ਉਹ ਆਪਣੀ ਦੁਕਾਨ ਵਾਸਤੇ ਮੰਗਵਾਉਣੀਆਂ ਹਨ ਤੁਹਾਨੇ, ਜੋ ਵੀ ਉਸ ਬੁੱਕ ਨੂੰ ਛਾਪਦਾ ਹੈ ਉਹਨਾਂ ਤੋਂ। ਤਾਂ ਚਲੋ, ਅੱਜ ਦੀ ਵੀਡੀਓ ਨੂੰ ਕਰਦੇ ਹਾਂ ਸ਼ੁਰੂ। ਜੇ ਤੁਹਾਨੇ ਹਜੇ ਤੱਕ ਮੇਰੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ ਹੈ ਤਾਂ ਉਹ ਕਰ ਦਿਓ, ਨਾਲ ਕਰ ਦਿਓ ਇਸ ਵੀਡੀਓ ਨੂੰ ਲਾਈਕ, ਉਸ ਬੈਲ ਆਈਕਨ ਨੂੰ ਸਰ ਦਬਾ ਦਿਓ ਤਾਂ ਕਿ ਤੁਹਾਨੂੰ ਮੇਰੀ ਵੀਡੀਓ ਦੀ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਮਿਲੇ। ਤਾਂ ਚਲੋ, ਹੁਣ ਆਪਾਂ ਅੱਜ ਦੀ ਵੀਡੀਓ ਨੂੰ ਕਰਦੇ ਹਾਂ ਸ਼ੁਰੂ। ਪ੍ਰੀਖਿਆ ਭਵਨ ਡੈਸ਼ ਸ਼ਹਿਰ, ਮਿਤੀ ਡੈਸ਼, ਸੇਵਾ ਵਿਖੇ, ਨਿਊ ਬੁੱਕ ਕੰਪਨੀ, ਹੀਰਾ ਗੇਟ, ਜਲੰਧਰ। ਵਿਸ਼ਾ: VPP ਰਾਹੀਂ ਪੁਸਤਕਾਂ ਮੰਗਵਾਉਣ ਸੰਬੰਧੀ। ਸ਼੍ਰੀਮਾਨ ਜੀ, ਸਨਿਮਰ ਬੇਨਤੀ ਹੈ ਕਿ ਮੈਂ 10ਵੀਂ ਜਮਾਤ CBSE board ਦਾ ਵਿਦਿਆਰਥੀ ਹਾਂ। ਮੈਨੂੰ ਕੁਝ ਕਿਤਾਬਾਂ ਦੀ ਜ਼ਰੂਰਤ ਹੈ, ਜਿਨ੍ਹਾਂ ਦੀ ਸੂਚੀ ਮੈਂ ਨਾਲ ਨੱਥੀ ਕੀਤੀ ਹੈ। ਆਪ ਸਾਰੀਆਂ ਪੁਸਤਕਾਂ ਦੇ ਬਿੱਲ ਸਮੇਤ ਨਵੇਂ ਐਡੀਸ਼ਨ ਵਾਲੇ ਨਾਲ VP ਰਾਹੀਂ ਭੇਜਣ ਦੀ ਕਿਰਪਾਲਤਾ ਕਰੋ। ਪੁਸਤਕਾਂ ਦੀ ਸੂਚੀ ਇਸ ਪ੍ਰਕਾਰ ਹੈ। ਨੰਬਰ 1, ਚਿੱਟਾ ਲਹੂ, ਨਾਨਕ ਸਿੰਘ, Punjabi ਵਿਆਕਰਨ ਤੇ ਲਿਖਤ ਰਚਨਾ, ਸਰਦਾਰ ਨਰਿੰਦਰ ਸਿੰਘ ਦੁੱਗਲ, ਸਾਹਿਤਕ ਕਿਰਨਾਂ 2, ਸਾਹਿਤਕ ਰੰਗ 2। ਧੰਨਵਾਦ ਸਹਿਤ ਆਪ ਜੀ ਦਾ ਵਿਸ਼ਵਾਸ ਪਾਤਰ, ਨਾਮ। ਤਾਂ ਪਿਆਰੇ ਬੱਚਿਓ, ਅੱਜ ਦੀ ਵੀਡੀਓ ਲਈ ਇੰਨਾ ਹੀ। ਮੈਂ ਤੁਹਾਨੂੰ ਮਿਲੂੰਗਾ ਅਗਲੀ ਵੀਡੀਓ ਵਿੱਚ। ਇਸ ਨੂੰ ਦੇਖਣ ਲਈ ਤੁਹਾਡਾ ਸਭ ਦਾ ਧੰਨਵਾਦ।